ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਡੱਗੋ ਰੋਮਾਣਾ, ਫਰੀਦਕੋਟ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਫਰੀਦਕੋਟ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਖੀਰੀ ਬੂਰੀ ਕੱਟੀ ਆ ਜਿਹੜੀ ਉਹ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਸੋ ਦੋਸਤੋ, ਕਈ ਵੀਰਾਂ ਦੀ ਫਰਮਾਇਸ਼ ਸਿਫਾਰਸ਼ ਲਾ ਲਓ ਵੀ ਸੀਗੀ ਵੀ ਜੇ ਕੋਈ ਬੂਰੀ ਕੱਟੀ ਚੰਗੀ ਆਵੇ ਤਾਂ ਦੱਸਿਓ ਜੇ, ਤੇ ਅੱਜ ਮੇਰੇ ਵੀਰ ਉਹ ਵੀਡੀਓ ਵੇਖ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਲੈਂਦੇ ਆ ਆਪਾਂ ਡਿਟੇਲ ਦੋਸਤੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਆਪਣਾ ਨਾਮ ਧੀਰਾ ਸਿੰਘ ਹੈ।
ਧੀਰਾ ਸਿੰਘ ਜੀ।
ਹਾਂਜੀ।
ਧੀਰਾ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
99151।
99151।
ਹਾਂਜੀ, 88604।
88604।
ਹਾਂਜੀ।
ਠੀਕ ਹੈ ਜੀ। ਤੇ ਬੂਰੀ ਕੱਟੀ ਫਿਰ ਆਪਣੇ ਘਰ ਦੀ ਹੈ ਜੀ?
ਇਹ ਘਰ ਦੀ ਹੈ ਜੀ।
ਤੇ ਇਹਦੀ ਮਾਂ ਵੀ ਤੁਹਾਡੇ ਕੋਲੇ ਸੀ?
ਇਹਦੀ ਮਾਤਾ ਪਿਛਲੀ ਵਾਰ ਵੇਚਤੀ ਜੀ।
ਤੇ ਕਿੰਨਾ ਕੁ ਦੁੱਧ ਸੀ ਬਈ ਉਹਦੇ ਥੱਲੇ?
ਉਹਦੇ ਥੱਲੇ 17 ਕਿਲੋ ਦੁੱਧ ਸੀਗਾ।
ਵਾਹ ਜੀ ਵਾਹ। ਤੇ ਇਹ ਮੂੰਹੋਂ ਖੀਰੀ ਹੈ ਜੀ?
ਖੀਰੀ ਹੈ ਜੀ, ਖੀਰੀ।
ਠੀਕ ਆ। ਲਓ ਵੀ ਮਿੱਤਰੋ, ਖੀਰੀ ਕੱਟੀ ਆ 2 ਸਾਲ ਦੀ, ਤੁਹਾਨੂੰ ਦਿਖਾ ਦਿੰਦੇ ਆ। ਸਿੰਗੀ ਸੁੰਗੀ ਬਹੁਤ ਚੰਗੀ ਆ ਤੇ ਥਣ ਵੀ ਬਹੁਤ ਚੰਗਾ ਲੱਗਿਆ। ਦਰਮਿਆਨੇ ਕੱਦ ਕਾਠ ਦੀ ਆ, ਚੰਗਾ ਕਰੂਗੀ ਕੱਦ ਕਾਠ। ਤੇ ਥਣ ਤੁਹਾਨੂੰ ਦੋਸਤੋ ਇਹਦੇ ਦਿਖਾ ਦਿੰਨੇ ਆ।
1.5 ਸਾਲ ਦੀ ਆ।
ਬਹੁਤ ਮੋਟਾ ਮੋਟਾ ਥਣ ਲੱਗਿਆ, ਤੁਹਾਨੂੰ ਦਿਖਾਉਣੇ ਆ। ਲਓ ਵੀ ਸੱਜਣੋ, ਥਣ ਵੇਖ ਲਓ, ਮੋਟਾ ਮੋਟਾ ਥਣ ਲੱਗਿਆ। ਲਓ ਵੀ ਸੱਜਣੋ, ਚੰਗੀ ਤਰ੍ਹਾਂ ਤੁਹਾਨੂੰ ਥਣ ਵਿਖਾਉਣੇ ਸੀ, ਇਸ ਕਰਕੇ ਦੁਬਾਰਾ ਫੇਰ। ਮੋਟਾ ਮੋਟਾ ਥਣ ਆ ਤੇ ਵਿਰਲ ਵੀ ਚੰਗੀ ਆ। ਪਿੱਠ ਪੁੜੇ ਨਹੀਂ ਨਜ਼ਰ ਮਾਰ ਲਓ ਤੇ ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਚੰਗਾ ਪਿੱਠ ਪੁੜਾ, ਚੰਗਾ ਕੱਦ ਕਾਠ ਕਰੂਗੀ ਤੇ ਬੂਰੀ ਨਸਲ ਦੀ, ਬੂਰੀ ਨਸਲ ਜਿਹਨੂੰ ਆਪਾਂ ਕਹਿੰਦੇ ਆ ਦੋਸਤੋ। ਮੋੜ ਲਓ ਬਈ। ਸੋਹਣਾ ਸਿੰਗ ਆ ਗੋਲ।
ਲਓ ਵੀ ਥਣ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇਹਦਾ 45,000 ਰੁਪਏ।
45,000 ਚੋਂ ਮਾਣ ਤਾਨ ਹੋ ਜੂ ਬਾਈ ਜੀ?
ਹਾਂ, ਕਰ ਦਾਂਗੇ ਥੋੜਾ ਬਹੁਤਾ।
ਲਓ ਵੀ ਸੱਜਣੋ, ਫਿਕਸ ਨਹੀਂਗਾ ਮੁੱਲ, ਮੁੱਲ 45,000 ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਕੱਟੀ ਪਸੰਦ ਆ ਦੋਸਤੋ, ਮੂੰਹੋਂ ਖੀਰੀ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈਤੀ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਾਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।